ਉਹ ਡਾਕਟਰਾ, ਦਰਦ ਬਾਹਲਾ ਹੋਈ ਜਾਂਦਾ ਅੱਜ ਤਾਂ।
ਅੱਛਾ।
ਹੋਰ ਬਾਹਲਾ ਔਖਾ ਮੈਂ ਤਾਂ, ਮੇਰਾ ਹੱਲ ਕਰਕੇ ਦੇ ਕੋਈ ਤੂੰ।
ਹੱਲ ਤਾਂ ਕਰ ਦਿੰਦੇ ਆ, ਕੁਛ ਬਾਹਰਲਾ ਤਾਂ ਨਹੀਂ ਖਾ ਕੇ ਆਇਆ?
ਨਾ ਨਾ ਡਾਕਟਰਾ, ਬਾਹਰਲਾ ਤਾਂ ਕੁਛ ਖਾਧਾ ਨਹੀਂ, ਗੁਲਾਬ ਜਾਮਣੀ ਖਾਧੀਆਂ ਨੇ।
ਜਦੋਂ ਗੁਲਾਬ ਜਾਮਣੀ ਖਾ ਲੀਆਂ, ਫਿਰ ਬਾਹਰਲੇ 'ਚ ਕੀ ਰਹਿ ਗਿਆ? ਘਰੇ ਬਣਾਈਆਂ ਸੀਗੀਆਂ?
ਨਾ ਨਾ ਡਾਕਟਰਾ, ਉਹ ਰਾਜੂ ਬਈਏ ਤੋਂ ਖਾਧੀਆਂ ਤੇ ਉਹਦਾ ਬਹਿ ਗਿਆ ਬੇੜਾ।
ਅੱਛਾ।
ਹਾਂ, ਆਏ ਓਏ ਡਾਕਟਰਾ, ਦਰਦ ਬਾਹਲਾ ਹੋਈ ਜਾਂਦਾ ਅੱਜ ਤਾਂ।
ਤੇਰੇ ਤਾਂ ਪੁੱਤ ਇਨਫੈਕਸ਼ਨ ਹੋ ਗਈ ਪੇਟ 'ਚ।
ਹੋਈ ਹੋਈ ਐ।
ਲੈਟਰੀਆਂ ਵੀ ਲੱਗੀਆਂ ਨੇ?
ਆਏ, ਹਾਂ ਹਾਂ।
ਇਹਦੇ ਪੰਜ ਕੇਸ ਆ ਗਏ ਬਈ ਇਹਦੇ ਮੇਰੇ ਲਈ ਪਹਿਲਾਂ। ਤੇਰੇ ਤਾਂ ਲੱਗਣਗੀਆਂ ਬੋਤਲਾਂ ਵਾਲੇ ਟੀਕੇ ਲੱਗਣਗੇ।
ਲਾ ਦੇ, ਲਾ ਦੇ ਡਾਕਟਰਾ, ਬਾਹਲਾ ਦਰਦ ਹੋਈ ਜਾਂਦਾ ਐ।
ਹਾਂ, ਹੋਰ ਭੇਜ ਦੀਂ ਦੋ ਚਾਰ ਨੂੰ ਬਈ ਇਹ ਲਵੇ। ਛੱਡੋ ਨਾ ਖਹਿੜਾ ਇਹਨਾਂ ਦਾ।
ਆਏ ਓਏ, ਲਾ ਦੇ ਟੀਕਾ।
ਡਾਕਟਰ ਨੂੰ ਵੀ ਪੁੱਛ ਹੀ ਲਈਏ, ਮਗਰੋਂ ਫਰਕ ਜਿਹਾ ਪੈ ਜਾਂਦਾ ਗੱਲਾਂ 'ਚ। ਹਾਂ, ਕੁੱਦੇ ਹੋਰੀ ਬੈਠੇ ਨੇ। ਬਾ ਕੁੱਦਿਆ, ਇੰਨੇ ਜ਼ੋਰ ਨਾਲ ਤਾਂ ਮੈਂ ਮਾਰੀ ਨਹੀਂ, ਐਵੇਂ ਤੂੰ ਚੀਕ ਮਾਰੀ ਐ। ਹੋਰ ਡਾਕਟਰ?
ਠੀਕ ਹੈ ਜੀ।
ਆਏ ਸਾਲ ਤੈਨੂੰ ਖੋਆ ਕੱਢ ਕੇ ਦਿੰਨੇ ਆ ਭਾਈ, ਇਸ ਵਾਰ ਮਿਸ ਹੈ ਕੰਮ। ਹੈਂ, ਦੁੱਧ ਹੈਗਾ, ਦੁੱਧ ਤੂੰ ਲੈ ਜੀਂ ਆਪਦੇ ਘਰੇ, ਕੱਢ ਲਈਂ, ਕਿਸੇ ਤੋਂ ਕਢਾਈਂ ਨਾ, ਕਿਉਂਕਿ ਐਤਕੀਂ ਕੰਮ ਉੱਤੋਂ ਦੀ ਹੋ ਗਏ ਡਾਕਟਰਾ। ਇੱਕ ਤਾਂ ਦੇਖ ਜੀਰੀ ਪਈ ਆ ਮੰਡੀ 'ਚ, ਦੂਜੀ ਗੱਲ ਆਲਾ ਦੁਆਲਾ ਮੋੜਨ ਵਾਲਾ ਕਰਚੇ ਵੱਢਣ ਵਾਲੇ ਪਏ ਨੇ, ਹਜੇ ਬਰਸੀਨ ਸਿੱਟਣ ਵਾਲਾ ਪਿਆਗਾ। ਮੈਂ ਤਾਂ ਚਰਨ ਨੂੰ ਪੁੱਛ ਕੇ ਆਇਆ, ਕੱਲ੍ਹ ਨੂੰ ਬਾੜੀ ਬੂੜੀ ਵੀ ਬਣਾਉਣੇ ਆ ਅਸੀਂ। ਤੂੰ ਐਂ ਕਰੀਂ, ਮੈਨੂੰ ਐਂ ਦੱਸ ਵੀ ਤੈਨੂੰ ਦੁੱਧ ਆਥਣੇ ਚਾਹੀਦਾ ਕਿ ਤੜਕੇ? ਆਥਣੇ ਵੀ ਤੈਨੂੰ 10 ਕਿਲੋ ਮਿਲ ਜੂ, ਤੜਕੇ ਵੀ ਮਿਲ ਜੂ, ਡੇਅਰੀ 'ਚ ਨਹੀਂ ਪਾਵਾਂਗੇ, ਠੀਕ ਆ? ਤੂੰ ਹੁਣ ਦੱਸ ਦੀਂ ਵੀ ਰਾਏ ਕਰਕੇ ਘਰੇ ਵੀ ਤੁਸੀਂ ਭਾਈ ਘਰੇ ਕੱਢ ਲਓਗੇ। ਉਹ ਕਢਵਾਏ ਨਾ, ਤੈਨੂੰ ਪਤਾ ਥੋੜ੍ਹਾ ਜਿਹਾ ਮਿਲਾਵਟ ਕਰ ਦਿੰਦੇ ਨੇ, ਵਧੀਆ ਆਪ ਰੱਖ ਜਾਂਦੇ ਨੇ, ਥੋੜ੍ਹਾ ਖੰਡ ਖੁੰਡ ਜ਼ਿਆਦੇ ਪਾ ਕੇ ਦੂਜੇ ਨੂੰ ਦੇ ਦਿੰਦੇ ਨੇ ਗਾਹਕ ਨੂੰ। ਇਹ ਤਾਂ ਆਪ ਕੱਢ ਲਓਗੇ ਤਾਂ ਠੀਕ ਆ, ਨਹੀਂ ਭਾਈ ਆਪਾਂ ਨੂੰ ਜਵਾਬ ਦੇ ਦੇ।
ਕੱਢ ਦਿੰਦਾ ਜਿੰਦਰਾ ਯਾਰ, ਮੰਮੀ ਤੋਂ ਨਹੀਂ ਕੰਮ ਹੁੰਦਾ, ਘਰ ਵਾਲੀ ਨੇ ਕੱਢਣਾ ਨਹੀਂ, ਮੈਂ ਇੱਥੇ ਆਵਾਂ ਕਿ ਮੈਂ ਖੋਆ ਕੱਢਾਂ ਯਾਰ।
ਓਏ ਐਂ ਡਾਕਟਰ, ਐਤਕੀਂ ਕੰਮ ਬਾਹਲੇ ਉੱਤੋਂ ਦੀ ਹੋ ਗਏ, ਅੱਗੇ ਤੈਨੂੰ ਜਵਾਬ ਦਿੱਤਾ ਹੈ? ਹਾਏ ਹਾਏ ਕਰੀ ਜਾਂਦਾ, ਕੀ ਗੱਲ ਓਏ? ਢਿੱਡ ਫੜੀ ਬੈਠਾ, ਦਰਦ ਦੁਰਦ ਤਾਂ ਨਹੀਂ ਹੋਣ ਲੱਗਾ? ਪਾਥਰੀ ਦਾ ਦਰਦ ਉੱਠ ਖੜਿਆ?
ਪਾਥਰੀ ਦਾ ਕਾਹਨੂੰ ਯਾਰ, ਇਹਦੀ ਸੁਣ ਲਾ ਗੱਲ, ਜਿਹੜਾ ਰਾਜੂ ਭਈਆ, ਉਹ ਤੋਂ ਗੁਲਾਬ ਜਾਮਣਾ ਖਾਇਆ।
ਹਾਂ। ਰਾਜੂ ਦੇ ਡਿੱਕੇ ਚੜ੍ਹਿਆ ਹੋਇਆ ਇਹ ਮਾਂਜੂ, ਰਾਜੂ ਮਾਂਜੂ, ਸਾਰਿਆਂ ਨੂੰ ਮੈਂ ਗਾਰੰਟੀ ਦਿੰਨਾ।
ਚਾਚਾ, ਮਾਂਜ ਕੇ ਧਰਤਾ ਜਮਾ।
ਧਰਤਾ ਮਾਂਜ ਕੇ, 2 ਸਾਲ ਹੋ ਗਏ ਡਾਕਟਰਾਂ ਪਿੱਟਦੇ ਨੂੰ, ਮੈਂ ਇਹਨੂੰ ਬਾਹਰੇ ਕੱਢ ਦੋ ਪਿੰਡ ਚੋਂ ਓਏ। ਭੈਣ ਦੇ ਖਸਮ ਨੇ ਪ੍ਰਾਹੁਣਾ ਬਣਾ ਰੱਖਿਆ ਇਹ ਭਈਆ, ਹੈਂ। ਇਹ ਸਾਰੇ ਪਿੰਡ ਨੂੰ ਮਾਰ ਕੇ ਸਾਹ ਲਊ, ਉਦੂੰ ਬਾਅਦ ਇਹ ਜ਼ਮੀਨਾਂ ਕਣੀ ਪਊ। 6 ਮਹੀਨਿਆਂ 'ਚ ਹੀ ਕਾਲਾ ਸਪਲੈਂਡਰ ਲੈ ਆਇਆ, ਸਾਥੋਂ ਤਾਂ ਲੈਤਾ ਨਾ ਗਿਆ ਭਾਈ, ਹੈਂ, ਸਾਥੋਂ ਤਾਂ ਮੇਰਾ ਸਾਲਾ ਆੜ੍ਹਤੀ ਦੇ ਘਰ ਪੂਰੇ ਹੁੰਦੇ ਨੇ।
ਨਾਲੇ ਮੱਝਾਂ ਨੇ ਘਰੇ, ਦੁੱਧ ਬਾਧ ਸਾਰਾ ਕੁਛ ਹੈ।
ਤਿੰਨ ਫਿਰਦੇ ਨੇ ਝੋਟਿਆਂ ਨਾਲ ਦੇ ਘਰੇ, ਵਜਾ ਖੁਰਚਣਾ ਲੈ ਕੇ ਘਰੇ ਬਣਾ ਲਓ ਆਪਦਾ।
ਡਾਕਟਰ, ਉਲਟੀਆਂ ਵਾਲੀ ਗੋਲੀ ਨਾਲ ਲਾ ਦੀਂ।
ਲਾ ਦੇ ਨੂੰ ਉਲਟੀਆਂ ਵਾਲੀ ਗੋਲੀ, ਤੇਰਾ ਪਾਣੀ ਮੁੱਕੂ ਇਹਦਾ। ਮੈਂ ਤਾਂ ਕਹਿੰਦਾ ਸੁਣਿਆ ਖਾਸੇ ਕੇਸ ਹੋ ਗਏ ਆਪਣੇ ਪਿੰਡ 'ਚ।
ਇਦੂੰ ਪਹਿਲਾਂ ਪੰਜ ਆ ਗਏ।
ਮੰਨਦਾ ਨਹੀਂ, ਜਿੰਨਾ ਚਿਰ ਇਹ ਬਣਦੀ ਨਹੀਂ ਨਾ ਪਿੰਡ ਨਾਲ ਪਿੰਡ, ਮੰਨਦਾ ਨਹੀਂ ਆਪਣਾ ਵੀ, ਹੈਂ। ਜਦੋਂ ਆਪਦੇ ਘਰ ਨੂੰ ਪਊ ਫੇਰ ਪਤਾ ਲੱਗੂ ਅਗਲੇ ਨੂੰ, ਹੈਂ। ਕਹਿੰਦਾ ਜੋ ਤਣ ਲੱਗੀਆਂ ਸੋ ਤਣ ਜਾਣੇ। ਇਹ ਤਾਂ ਮੇਰਾ ਸਾਲਾ ਮੰਨਦੀ ਨਹੀਂ ਲੋਕ, ਮੈਂ ਤਾਂ ਬਥੇਰਾ ਪਿੱਟੀ ਜਾਂਦਾ ਉਦੋਂ ਦਾ, ਮੈਨੂੰ ਤਾਂ ਕਹਿੰਦੇ ਇਹ ਤਾਂ ਊਈਂ ਲਵੇ, ਇਹਦੀ ਊਈਂ ਭਈਏ ਨਾਲ ਗਰਾਰੀ ਆ ਵੀ ਇਹ ਦੁੱਧ ਵੇਚਦਾ, ਉਧਰੋਂ ਭਈਆ ਵੇਚਦਾ, ਇਹਦਾ ਕੰਪੀਟੀਸ਼ਨ ਆ। ਮੇਰਾ ਤਾਂ ਕੋਈ ਮੁਕਾਬਲਾ ਹੀ ਨਹੀਂ ਭਈਏ ਨਾਲ ਯਾਰ, ਆਪਣਾ ਕਾਹਦਾ ਮੁਕਾਬਲਾ? ਆਪਣਾ ਤਾਂ ਬਾਈ 10-0 ਵਾਲਾ ਹੁੰਦਾ, ਜਿੱਥੇ ਮਰਜ਼ੀ ਚੈੱਕ ਕਰਾ ਲਈਂ, ਹੈਂ, ਲੋਕ ਤਾਂ ਘਰੋਂ ਲਿਜਾਣ ਨੂੰ ਤਿਆਰ ਨੇ।
ਉੱਥੇ ਤਾਂ ਸਸਤੇ ਦੇ ਚੱਕਰ 'ਚ ਲੈ ਲੈਂਦੇ ਨੇ, ਐਂ ਨਹੀਂ ਦੇਖਦੇ ਵੀ ਡਾਕਟਰ ਦੇ ਵੀ ਲੱਗਣੇ ਨੇ ਪੈਸੇ।
ਲੈਣ ਦੇ, ਲੈਣ ਦੇ। ਭੈਣ ਦੇ ਖਸਮ 50 ਰੁਪਈਏ ਪਿੱਛੇ, 100 ਰੁਪਈਏ ਪਿੱਛੇ ਗੰਦੀਆਂ ਮੰਦੀਆਂ ਮਠਿਆਈਆਂ ਖਾਈ ਜਾਂਦੇ ਨੇ। ਆ ਮਗਰੋਂ ਜਿਹੜਾ ਇੱਥੇ ਦੇ ਕੇ ਜਾਂਦੇ ਹੋ 1000 1000, 2-2 ਹਜ਼ਾਰ, ਉਹ ਤਾਂ ਤੁਹਾਡੇ ਯਾਦ ਨਹੀਂ ਹੈਗਾ।
ਮੈਂ ਤਾਂ ਘਰੇ ਕਹਿਣਾ ਹੁੰਨਾ ਵੀ ਜਿੰਦਰ ਤੋਂ ਲੈ ਲਿਆ ਕਰੋ ਦੁੱਧ।
ਮੈਂ ਨਾ ਨਾ ਭਾਈ, ਆਪਣੀ ਕੋਈ ਲੋੜ ਨਹੀਂ ਆਪਾਂ ਨੂੰ ਕਹਿਣ ਦੀ। ਆਪਣੇ ਤਾਂ ਮੇਰੇ ਤਾਂ ਗਾਹਕ ਹੀ ਬਾਹਲੇ ਹੋ ਗਏ। ਆ ਡਾਕਟਰ ਬੈਠਾ ਹੈਗਾ ਹੈਂ, ਇਹਦਾ ਪੂਰਾ ਨਹੀਂ ਪੱਟਦਾ, ਇਹ ਦੋ ਮੰਗਦਾ, ਡੇਢ ਦਿੰਨਾ ਇਹਨੂੰ ਹੱਥ ਨੇ।
ਕਿਵੇਂ ਲੈਣੇ ਆ?
10 ਘਰ ਲਾਏ ਹੋਏ ਨੇ, ਇਕੱਠੀਆਂ ਲੈ ਲਈ, ਫੇਰ ਅਸਰ ਕਰਨਗੀਆਂ। ਗੁਲਾਬ ਜਾਮਣ ਭਈਏ ਵਾਲੀ ਗਈ ਹੋਈ ਹੈ ਤੇਰੇ ਅੰਦਰ।
ਆ ਟੀਕਾ ਲਾਇਆ, ਪੈ ਜੀ ਜਾ ਕੇ ਹੁਣ।
ਉਹਦਾ ਫਰਕ ਪੈਣਾ ਚਾਹੀਦਾ ਤਾਂ ਬੰਦ ਲਾਉਂਦਾ ਡਾਕਟਰ ਤਾਂ। ਇਹ ਯਾਰ ਬਣੂ ਕੀ ਮੁਲਕ ਦਾ, ਮੈਨੂੰ ਐਂ ਦੱਸ ਤੂੰ।
ਬਹੁਤ ਔਖਾ ਯਾਰ।
ਹੈਂ, ਔਖਾ ਤਾਂ ਹੈਗਾ ਹੀ, ਕੋਈ ਗੱਲ ਨਹੀਂ, ਮੈਂ ਕਰਦਾ ਪੰਚਾਇਤ ਇਕੱਠੀ ਭਾਈ।
ਇਹਦਾ ਕਰੋ ਹੱਲ ਬਾਈ ਜਿੰਦਰ।
ਅੰਦਰ ਵੀ ਪਏ ਨੇ ਮਰੀਜ਼?
ਹਾਂ, ਅੰਦਰ ਪਏ ਨੇ ਮਰੀਜ਼।
ਭੈਣ ਦੀ ਭਈਆ, ਭੈਣ ਦਾ ਖਸਮ। ਉਹ ਸਿੱਟ ਲੈਣਾ ਭਈਏ ਨੂੰ, ਕਹੇ ਜਾ ਪਿਆ ਤੂੰ ਗਲ ਤੇ ਬਹਿ ਜਾ, ਰਿਸ ਨਾਲ ਦਾ ਤਾਂ ਪਿਆ ਤੂੰ, ਹੈਂ?
ਕੁਛ ਨਹੀਂ ਕਰ ਸਕਦੇ, ਤੂੰ ਕਰੇਂਗਾ ਜੇ ਕਰੇਂਗਾ ਹੱਲ।
ਮੈਨੂੰ ਫੋਨ ਤੇ ਦੱਸ ਦੀ ਭਾਈ ਦੁੱਧ ਬਾਰੇ, ਠੀਕ ਆ?
ਮੈਂ ਰਿਹਾ ਬਾਹਰਲਾ ਬੰਦਾ, ਜੇ ਮੈਂ ਬੋਲਦਾ ਅਗਲਾ ਕਹੂਗਾ ਇਹ ਡਾਕਟਰ ਬੋਲਦਾ।
ਨਾ ਨਾ, ਤੇਰਾ ਤਾਂ ਹੱਕ ਹੀ ਨਹੀਂ ਹੈਗਾ, ਅਗਲਾ ਉਹ ਬਗਾਨੇ ਕੋਈ ਨਾ, ਇਹ ਤਾਂ ਕਰ ਲਾਂਗੇ ਹੱਲ।
ਇਹ ਹੱਲ ਕਰੋ ਬਾਈ ਇਹਦਾ।
ਤਾਂ ਊਂ ਕਦੇ ਮੇਰਾ ਹਾਲਾ ਨਾਲੇ 'ਚ ਸਿੱਟਣਾ ਪਊ ਮੈਨੂੰ ਉਧਰ ਨਹਿਰੋਂ ਪਾਰ।
ਮੋਟੀ ਬਿਮਾਰੀ ਚੱਲ ਜਾਂਦਾ, ਜੇ ਕਿਸੇ ਦਾ ਊਂ ਟੱਟੂ ਪਾਰ ਕਰਤਾ ਫਿਰ ਕੀ ਕਰੋਗੇ? ਫਿਰ ਵੀ ਤਾਂ ਕਰੋਗੇ ਹੱਲ।
ਉਦੀ ਇਕੱਠ ਕਰਨਗੇ ਜਿੱਦੇ ਭਈਏ ਨੇ ਕੋਈ ਰਗੜਤਾ ਹੈ। ਚੱਲ ਇਹ ਤਾਂ ਠੀਕ ਹੈ, ਹੱਟਾ ਕੱਟਾ ਪਿਆ ਚੱਲ ਲੱਗਾ, ਜੇ ਕੋਈ ਜਵਾਕ ਖਾ ਲੇ ਭਾਈ।
ਹਾਂ, ਉਹੀ ਤਾਂ ਗੱਲ ਆ।
ਸਸਤੇ ਮਗਰ ਵਗ ਜਾਂਦੇ ਆ। ਚੱਲ ਮੈਨੂੰ ਦੱਸ ਦੀ ਬਾਈ ਬਣ ਕੇ ਦੁੱਧ ਦਾ, ਮੈਂ ਮੰਡੀ 'ਚ ਜਾਨਾ ਹੁਣ ਤਾਂ। ਲਾ ਤਾ ਚਾਰ ਤਾਂ ਆ ਪਿਆ ਕੋਈ ਤਾਂ ਸਾਰੀ ਚਾਰ ਚੀ ਕੱਟਤੀ, ਇੱਕ ਤਾਂ ਊਂ ਐਤਕੀ ਨਿਕਲੀ ਘਾਟਾ ਪਤੰਦਰੋ। ਫਿਰ ਗੋਲ ਵਾਲਾ ਹੜੰਬਾ ਲਾ ਕੇ ਕੱਢ ਲਾਂਗੇ ਫਿਰ, ਹੋਰ ਕੀ ਆ। ਬੁਲਾਵਾਂ ਕਿਸੇ ਨੂੰ। ਉਹ ਚਰਨੂ ਨਹੀਂ ਬੈਠਾ ਓਏ, ਚਰਨੂ ਬੈਠਾ ਹੈ।